ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਆ ਗਈ ਮੈਂ ਕਿਚਨ ਦੇ ਵਿੱਚ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਮਟਰ ਪਨੀਰ। ਆਪਾਂ ਬਣਾਉਣ ਲੱਗੇ ਹਾਂ ਮਟਰ ਪਨੀਰ ਹੁਣ, ਜਿਹੜਾ ਕਿ ਸਿੰਪਲ ਤੇ ਈਜ਼ੀ ਤਰੀਕੇ ਨਾਲ ਬਣਾਵਾਂਗੇ। ਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਚਲੋ ਆਜੋ ਫਿਰ ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ। ਆ ਦੇਖ ਲਓ, ਆਪਾਂ ਇੰਨਾ ਕੁ ਦੇਸੀ ਘਿਓ ਪਾਇਆ ਤੇ ਇਹਨੂੰ ਗਰਮ ਕਰ ਰਹੇ ਹਾਂ ਥੋੜ੍ਹਾ ਜਿਹਾ। ਜਦੋਂ ਗਰਮ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਤੁਸੀਂ ਦੇਸੀ ਘਿਓ ਨਹੀਂ ਯੂਜ਼ ਕਰਦੇ, ਤੁਸੀਂ ਕੋਈ ਵੀ ਤੇਲ ਯੂਜ਼ ਕਰਦੇ ਹੋ ਜਿਹੜਾ ਤੁਹਾਡੇ ਆਪਣੇ ਪਸੰਦ ਹੈਗਾ, ਤੁਸੀਂ ਤੇਲ ਯੂਜ਼ ਕਰ ਸਕਦੇ ਹੋ, ਘਿਓ ਵੀ ਯੂਜ਼ ਕਰ ਸਕਦੇ ਆ। ਤੇ ਪਰ ਮੈਂ ਇਹ ਘਰ ਦਾ ਬਣਾਇਆ ਦੇਸੀ ਘਿਓ ਯੂਜ਼ ਕਰਦੀ ਹਾਂ। ਤੇ ਇਹ ਹੋ ਗਿਆ ਗਰਮ। ਹੁਣ ਇਹਦੇ ਵਿੱਚ ਵਿੱਚ ਮੈਂ ਪਾਉਂਗੀ ਆ ਤੇਜ ਪੱਤਾ ਇੰਨੇ ਕੁ, ਤੇ ਇਹ ਆ ਹੈਗੀ ਮੇਰੇ ਕੋਲ ਦਾਲਚੀਨੀ ਦੇ ਪੱਤੇ। ਤੇ ਆਪਾਂ ਇਹਨਾਂ ਨੂੰ ਮਾੜਾ ਜਿਹਾ ਇਹਨੂੰ ਇੱਕ ਮਿੰਟ ਲਈ ਸੇਕ ਲਵਾਵਾਂਗੇ। ਜਿੰਨ ਤੱਕ ਸੇਕ ਲੱਗਦਾ ਉਹਨੇ ਤੱਕ ਮੈਂ। ਲਓ ਜੀ, ਇਹਨਾਂ ਨੂੰ ਹੋ ਗਏ ਇੱਕ ਮਿੰਟ ਭੇਜ ਭੁੱਜਦੇ ਨੂੰ, ਇੱਕ ਡੇਢ ਮਿੰਟ, ਤੇ ਇਹ ਹੋ ਗਏ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਜੇ ਤੁਸੀਂ ਇਹਦੇ ਨਾਲ ਲੌਂਗ ਵੀ ਪਾ ਸਕਦੇ ਹੋ ਦੋ ਤਿੰਨ, ਜੇ ਤੁਸੀਂ ਪਾਉਣਾ ਚਾਹੁੰਦੇ ਹੋ, ਪਰ ਮੈਂ ਸਕਿਪ ਕੀਤੇ, ਮੈਂ ਨਹੀਂ ਪਾਏ। ਤੇ ਤੁਸੀਂ ਪਾ ਸਕਦੇ ਹੋ ਜੇ ਤੁਸੀਂ ਪਸੰਦ ਕਰਦੇ ਪਾਉਣਾ। ਸੌਰੀ, ਹੱਥ ਵੱਜ ਗਿਆ ਮੇਰਾ। ਇਹਨਾਂ ਨੂੰ ਇੱਕ ਮਿੰਟ ਹੋ ਗਿਆ ਇਹਨਾਂ ਨੂੰ ਭੁੱਜਦੇ ਨੂੰ, ਪਰ ਆਪਾਂ ਜ਼ਿਆਦਾ ਇਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਭੁੰਨਣਾ, ਜਸਟ ਆਪਾਂ ਥੋੜ੍ਹਾ ਜਿਹਾ ਭੁੰਨਣਾ। ਤੇ ਆ ਇਹਦੇ ਵਿੱਚ ਹੁਣ ਮੈਂ ਪਾਉਣ ਲੱਗੀ ਹਾਂ ਅਦਰਕ। ਅਦਰਕ ਮੈਂ ਥੋੜ੍ਹਾ ਜ਼ਿਆਦਾ ਲਿੱਤਾ ਕਿਉਂਕਿ ਮੇਰੇ ਕੋਲ ਫਰੀਜ਼ਰ ਵਾਲਾ ਆ। ਤੇ ਚਾਰ ਪੰਜ ਗੱਠੀਆਂ ਮੈਂ ਲਸਣ ਦੀਆਂ ਲਿੱਤੀਆਂ ਤੇ ਦੋ ਮਿਰਚਾਂ ਲਿੱਤੀਆਂ। ਬਾਕੀ ਤੁਹਾਡੇ ਆਪਣੇ ਸਵਾਦ ਅਨੁਸਾਰ ਤੁਸੀਂ ਮਿਰਚਾਂ ਕਿੰਨੀਆਂ ਪਾਉਣੀਆਂ ਆ। ਤੇ ਇਹਨੂੰ ਆਪਾਂ ਪਾਵਾਂਗੇ, ਤੇ ਕਿਉਂਕਿ ਮੇਰੇ ਕੋਲ ਫਰੀਜ਼ਰ ਦੇ ਵਿੱਚੋਂ ਲਿੱਤਾ ਅਦਰਕ, ਤਾਂ ਕਰਕੇ ਇਹ ਇਦਾਂ ਦਾ ਲੱਗਦਾ ਆ। ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਬਸ ਹੋਰ ਇਹਨੂੰ ਥੋੜ੍ਹੇ ਜਿਹੇ ਜ਼ਿਆਦਾ ਨਹੀਂ ਭੁੰਨਣੇ ਆਪਾਂ, ਬਸ ਸੌਫਟ ਜਿਹੇ ਬਣਾਉਣੇ ਆ ਇਹ। ਜਦੋਂ ਪਿਆਜ਼ ਆਪਣੇ ਸੌਫਟ ਜਿਹੇ ਹੋ ਗਏ, ਤੇ ਜੇ ਤੁਹਾਡੇ ਤੁਸੀਂ ਫਰੈਸ਼ ਟਮਾਟੋ ਪਾਉਣੇ, ਤੁਸੀਂ ਇਹਦੇ ਵਿੱਚ ਫਰੈਸ਼ ਟਮਾਟੋ ਪਾ ਲਓ। ਫਿਰ ਜੇ ਤੁਸੀਂ ਫਰੈਸ਼ ਟਮਾਟੋ ਪਾਉਣੇ, ਤੁਸੀਂ ਇਹਨਾਂ ਦੇ ਨਾਲ ਹੀ ਪਾਵੋਗੇ ਅਦਰਕ ਪਿਆਜ਼ ਦੇ। ਤੇ ਮੇਰੇ ਕੋਲ ਹੈਗੇ ਟਮਾਟੋ ਟੀਨ, ਇਸ ਕਰਕੇ ਮੈਂ ਉਹਨਾਂ ਨੂੰ ਬਾਅਦ ਚ ਪਾਉਂਗੀ।
ਤੇ ਇਹ ਆਪਣੇ ਪਿਆਜ਼ ਥੋੜੇ ਜਿਹੇ ਭੁੱਜ ਚੁੱਕੇ ਆ ਤੇ ਇਹਦੇ ਵਿੱਚ ਮੈਂ ਪਾਤਾ ਸਾਲਟ। ਆਪਾਂ ਇਹਨਾਂ ਨੂੰ ਬਸ ਥੋੜਾ ਜਿਹਾ ਹੋਰ ਸੇ ਇੱਕ ਮਿੰਟ ਲਈ ਆਪਾਂ ਹੋਰ ਸੇਕ ਲਵਾਵਾਂਗੇ। ਮੀਡੀਅਮ, ਬਿਲਕੁਲ ਮੀਡੀਅਮ ਤੇ ਲੋ ਮੀਡੀਅਮ ਤੇ ਤੁਸੀਂ ਗੈਸ ਰੱਖਣੀ ਆ ਤੇ ਹਾਈ ਨਹੀਂ ਰੱਖਣੀ ਹੈਗੀ। ਤੇ ਜੇ ਤੁਸੀਂ ਇਹਨੂੰ ਢੱਕ ਕੇ ਬਣਾਉਣਾ ਚਾਹੁੰਦੇ ਤਾਂ ਇਹਨੂੰ ਢੱਕ ਸਕਦੇ ਹੋ ਤੁਸੀਂ, ਪਰ ਮੈਂ ਇਦਾਂ ਹੀ ਬਣਾ ਰਹੀ ਹਾਂ ਕਿਉਂਕਿ ਮੇਰੇ ਕੋਲ ਅਦਰਕ ਆ ਜਿਹੜਾ ਉਹ ਫਰੀਜ਼ਰ ਵਾਲਾ ਪਾਇਆ ਕਰਕੇ ਤੇ ਮੈਂ ਇਦਾਂ ਹੀ ਬਣਾ ਰਹੀ ਹਾਂ। ਤੇ ਇਹਨੂੰ ਪੰਜ ਕੁ ਮਿੰਟ ਲੱਗਦੇ ਹੈਗੇ ਆ ਇਦਾਂ ਬਣਨ ਨੂੰ, ਠੀਕ ਆ। ਬਸ ਲਓ ਜੀ, ਆਹ ਪਿਆਜ਼ ਹੋ ਗਏ ਮੇਰੇ, ਹੋ ਗਏ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚੋਂ ਜਿਹੜੀ ਆਪਾਂ ਪਾਈ ਸੀ ਦਾਲਚੀਨੀ ਪਾਈ ਆ, ਕਿਉਂਕਿ ਹਾਰਡ ਹੁੰਦੇ ਆ ਨਾ ਥੋੜੇ ਜਿਹੇ ਤੇ ਜ਼ਿਆਦਾ ਸਟਰੋਂਗ ਹੋ ਜਾਂਦੇ, ਆਪਾਂ ਇਹਨਾਂ ਨੂੰ ਬਾਹਰ ਕੱਢ ਦਿੰਨੇ ਆ। ਤੇ ਗੈਸ ਕਰਤਾ ਬੰਦ। ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਇਹਨਾਂ ਨੂੰ ਠੰਡੇ ਕਰਾਂਗੇ ਥੋੜਾ ਜਿਹਾ। ਜਦੋਂ ਮਸਾਲਾ ਠੰਡਾ ਹੋ ਗਿਆ ਤੇ ਇਹਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ, ਗ੍ਰੇਵੀ ਬਣਾਵਾਂਗੇ ਇਹਦੀ। ਗ੍ਰੇਵੀ ਇਹ ਥੋੜਾ ਜਿਹਾ ਠੰਡਾ ਕਰਨਾ ਹੈ ਕਿਉਂਕਿ ਜ਼ਿਆਦਾ ਇਹ ਇਹ ਗਰਮ ਹੁੰਦਾ ਆ। ਹਾਂਜੀ, ਉਹ ਮੈਂ ਜਿਹੜਾ ਤੜਕਾ ਬਣਾਇਆ ਸੀ ਆਪਾਂ, ਉਹਨੂੰ ਮੈਂ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਨ ਲੱਗੀ ਨੇ ਉਹਦੇ ਵਿੱਚ ਮੈਂ ਪਾਇਆ ਅੱਧਾ ਟਮਾਟੋ ਟੀਨ, because ਮੇਰੇ ਕੋਲ ਫਰੈਸ਼ ਟਮਾਟੋ ਤੁਸੀਂ ਪਾਉਂਦੇ ਤਾਂ ਇਹਦੇ ਪਿਆਜ਼ ਦੇ ਨਾਲ ਪਾ ਲਈਦੇ ਆ, ਤੇ ਇਸ ਕਰਕੇ ਮੇਰੇ ਕੋਲ ਪਿਆਜ਼ ਨਹੀਂ, ਟਮਾਟੋ ਟੀਨ ਨਹੀਂ ਸੀ ਤੇ ਮੈਂ ਟਮਾਟੋ ਟੀਨ ਯੂਜ਼ ਕੀਤਾ। ਤੁਹਾਡੀ ਮਰਜ਼ੀ, ਤੁਸੀਂ ਫਰੈਸ਼ ਯੂਜ਼ ਕਰਨੇ ਜਾਂ ਤੁਸੀਂ ਟਮਾਟੋ ਟੀਨ ਯੂਜ਼ ਕਰਨਾ। ਤੇ ਆਹ ਮੈਂ ਉਹੀ ਫਰਾਈ ਪੈਨ ਫੇਰ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾਇਆ ਥੋੜਾ ਜਿਹਾ ਦੇਸੀ ਘਿਓ ਫੇਰ। ਦੇਸੀ ਘਿਓ ਦੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਚਮਚਾ ਇੱਕ ਜੀਰੇ ਦਾ, ਸੌਰੀ, ਜੀਰੇ ਦਾ ਚਮਚਾ ਪਾਵਾਂਗੇ। ਤੇ ਇਹਦੇ ਨਾਲ ਆਪਾਂ ਪਾਵਾਂਗੇ ਦੇਗੀ ਮਿਰਚ। ਦੇਗੀ ਮਿਰਚ, ਗੈਸ ਬੰਦ ਹੋ ਗਿਆ, ਚਮਚਾ ਪਾਤਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦੇਗੀ ਮਿਰਚ। ਇਹ ਦੇਗੀ ਮਿਰਚ ਜਿਹੜੀ ਹੈਗੀ ਆ, ਇਹ ਇਹ ਕੌੜਾ ਨਹੀਂ ਕਰਦੀ, ਇਹ ਕਲਰ ਦਿੰਦੀ ਹੈ, ਇਹਦੇ ਨਾਲ ਕਲਰ ਬਹੁਤ ਸੋਹਣਾ ਆ ਜਾਂਦਾ। ਆਪਾਂ ਪਾਈਏ ਦੇਗੀ ਮਿਰਚ ਅੱਧਾ ਚਮਚਾ, ਠੀਕ ਹੈ। ਤੇ ਆਪਾਂ ਹੁਣ ਇਹਨਾਂ ਨੂੰ ਭੁੰਨਾਂਗੇ। ਗੈਸ ਮੇਰਾ ਔਨ ਆ, ਮੀਡੀਅਮ ਲੋ ਮੀਡੀਅਮ ਫਲੇਮ ਤੇ ਹੀ ਆ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇਹਨੂੰ ਜੀਰੇ ਨੂੰ ਭੁੰਨਣਾ।
ਲਓ ਜੀ, ਮੇਰਾ ਤੜਕਾ ਬਣ ਕੇ ਹੋ ਗਿਆ ਰੈਡੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਤੇ ਪਹਿਲਾਂ ਮੈਂ ਇਹ 'ਚ ਪਾਉਂ ਥੋੜਾ ਜਿਹਾ ਪਾਣੀ, ਕਿਉਂਕਿ ਇਹ ਥਿੱਕ ਹੋ ਗਿਆ ਆ। ਤੇ ਜੇ ਤਾਂ ਤੁਸੀਂ ਫਰੈਸ਼ ਮਟਰ ਪਾ ਰਹੇ ਹੋ ਤਾਂ ਫਿਰ ਤੁਸੀਂ ਇਹਦੇ ਵਿੱਚ ਥੋ ਪਾਣੀ ਪਾ ਕੇ ਥੋੜਾ ਜਿਹਾ ਤੇ ਫਰੈਸ਼ ਮਟਰ ਪਾ ਕੇ ਪਹਿਲਾਂ ਉਹਨਾਂ ਨੂੰ ਭੁੰਨ ਲਓ, ਚੰਗੀ ਤਰ੍ਹਾਂ ਬਣਾ ਲਓ, ਫਿਰ ਪਨੀਰ ਪਾਇਓ। ਤੇ ਜੇ ਤੁਸੀਂ ਫਰੋਜ਼ਨ ਵਾਲੇ ਮਟਰ ਹੈਗੇ ਆ ਤੁਹਾਡੇ ਕੋਲੇ ਤੇ ਪਨੀਰ ਹੈਗਾ ਆ, ਤੇ ਫਿਰ ਤੁਸੀਂ ਦੋਨਾਂ ਨੂੰ ਇਕੱਠੇ ਪਾ ਸਕਦੇ ਆ। ਤੇ ਆਹ ਦੇਖ ਲਓ ਜੀ, ਹੁਣ ਆਪਣਾ ਤੜਕਾ ਇਹ ਵਧੀਆ ਮਸਾਲਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹਦੇ ਵਿੱਚ ਮੈਂ ਪਾਉਂ ਥੋੜਾ ਜਿਹਾ ਪਾਣੀ, ਕਿਉਂਕਿ ਆਪਾਂ ਗ੍ਰੇਵੀ ਬਣਾਉਣੀ ਹੈ ਥੋੜੀ ਜਿਹੀ, ਪਰ ਜ਼ਿਆਦਾ ਗ੍ਰੇਵੀ ਨਹੀਂ ਬਣਾਉਣੀ। ਤੁਸੀਂ ਇਹ ਤੁਸੀਂ ਦੇਖਣਾ ਕਿ ਤੁਸੀਂ ਕਿੰਨੀ ਗ੍ਰੇਵੀ ਬਣਾਉਣੀ ਹੈ। ਜ਼ਿਆਦਾ ਪਤਲੇ ਵਾਲੀ ਬਣਾਉਣੀ ਆ ਤਾਂ ਤੁਸੀਂ ਪਾਣੀ ਜ਼ਿਆਦਾ ਪਾ ਸਕਦੇ ਆ। ਜੇ ਤੁਸੀਂ ਥਿੱਕ ਵਾਲੀ ਬਣਾਉਣੀ ਆ ਤਾਂ ਤੁਸੀਂ ਇਹਨੂੰ ਪਾਣੀ ਘੱਟ ਪਾ ਸਕਦੇ ਆ। ਤੇ ਹੁਣ ਮੈਂ ਜਦੋਂ ਵੀ ਤੁਸੀਂ ਇਹਦੇ ਵਿੱਚ ਪਾਣੀ ਪਾਉਣਾ, ਤੁਸੀਂ ਗਰਮ ਪਾਣੀ ਪਾਉਣਾ, ਠੰਡਾ ਪਾਣੀ ਆਪਾਂ ਨਹੀਂ ਯੂਜ਼ ਕਰਨਾ, ਕਿਉਂਕਿ ਫਿਰ ਇਹ ਸਬਜ਼ੀ ਸਾਰੀ ਗਰਮ ਹੁੰਦੇ, ਤੜਕਾ ਵਗੈਰਾ ਬਣਿਆ ਜਿਹੜਾ ਆਪਣਾ ਪ੍ਰੋਪਰ ਵਧੀਆ ਗਰਮ ਹੁੰਦਾ ਟੈਂਪਰੇਚਰ ਦੇ ਹਿਸਾਬ ਨਾਲ। ਤੇ ਇਸ ਕਰਕੇ ਜੇ ਠੰਡਾ ਪਾਣੀ ਪਾ ਦਿਓ ਤਾਂ ਫਿਰ ਉਹ ਉਹਦਾ ਟੈਂਪਰੇਚਰ ਲੋ ਹੋ ਜਾਂਦਾ। ਤੇ ਇਹ ਤੋਂ ਤੁਸੀਂ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਗਰਮ ਪਾਣੀ, ਇਹਨੂੰ ਕਰਾਂਗੇ ਪਤਲਾ। ਮੇਰੇ ਕੋਲ ਹੈਗਾ ਕੈਟਲ ਦਾ ਬੋਇਲ ਪਾਣੀ। ਮੈਂ ਅੱਧਾ ਕਿਲੋ ਪਨੀਰ ਬਣਾਉਣਾ ਆ। ਬਣਾਉਣਾ ਤਾਂ ਵੈਸੇ ਮੈਂ ਕੁਝ ਹੋਰ ਸੀਗਾ, ਤੇ ਉਹ ਫੋਨ ਆ ਗਿਆ ਕਿ ਸਬਜ਼ੀ ਜਾਂ ਪ੍ਰਾਹੁਣਿਆਂ ਨੇ ਆਉਣਾ ਆ, ਤੇ ਇਸ ਕਰਕੇ ਫਿਰ ਮੈਨੂੰ ਹੁਣ ਪਨੀਰ ਬਣਾਉਣਾ ਪਿਆ। ਤੇ ਇਸ ਕਰਕੇ ਮੈਂ ਕਿਹਾ ਚਲੋ ਨਾਲੇ ਮੈਂ ਹੁਣ ਫਿਰ ਇਹ ਬਲੌਗ ਜਿਹੜਾ ਬਣਾਉਣਾ ਇਹਦਾ ਹੀ ਬਣਾ ਦਿੰਦੇ ਆਪਾਂ। ਆ ਲਓ ਜੀ, ਮੇਰਾ ਪਨੀਰ ਦੇ ਇਹ ਹੋ ਗਿਆ ਰੈਡੀ। ਤੇ ਹੁਣ ਇਹਨੂੰ ਮੈਂ ਦੋ ਕੁ ਮਿੰਟ ਇਹਨੂੰ ਢੱਕ ਕੇ ਚੰਗੀ ਤਰ੍ਹਾਂ ਦੋ ਕੁ ਮਿੰਟ ਲਈ ਫੇਰ ਇਹਨੂੰ ਪਕਾਨੀ ਆ, ਪਾਣੀ ਪਾਇਆ ਕਰਕੇ ਆਪਾਂ। ਆ ਲਓ ਜੀ, ਬਣ ਕੇ ਹੋ ਗਿਆ ਰੈਡੀ। ਤੇ ਆਪਾਂ ਹੁਣ ਇਹਦੇ ਵਿੱਚ ਪਾ ਦਈਏ, ਮੈਂ ਲਿਆ ਡੇਢ ਸੌ ਗ੍ਰਾਮ ਮੈਂ ਲਿਆ ਗਾਰਡਨ ਪੀਸ ਜਿਹੜੇ ਮਟਰ, ਇਹ ਹੈਗੇ ਆ ਫਰੋਜ਼ਨ ਵਾਲੇ ਆ। ਜਿਹੜੇ ਫਰੋਜ਼ਨ ਵਾਲੇ ਹੁੰਦੇ ਉਹ ਆਪਾਂ ਨੂੰ ਪਤਾ ਹੀ ਬਣੇ ਹੁੰਦੇ ਆ। ਤੇ ਮੈਂ ਲਿੱਤਾ ਅੱਧਾ ਕਿਲੋ ਪਨੀਰ। ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਿਰ ਮੈਂ ਦੇਖਣਾ ਹੈ ਕਿ ਆਪਾਂ ਨੂੰ ਗ੍ਰੇਵੀ ਕਿੰਨੀ ਕੁ ਚਾਹੀਦੀ ਹੈ ਇਹਦੀ, ਥਿੱਕ ਗ੍ਰੇਵੀ ਚਾਹੀਦੀ ਹੈ ਜਾਂ ਆਪਾਂ ਨੂੰ ਪਤਲੀ ਚਾਹੀਦੀ ਹੈ, ਫਿਰ ਉਸ ਹਿਸਾਬ ਨਾਲ ਆਪਾਂ ਪਾਣੀ ਹੋਰ ਐਡ ਕਰਾਂਗੇ। ਪਰ ਪਾਣੀ ਜਦੋਂ ਵੀ ਐਡ ਕਰਨਾ, ਇਹ 'ਚ ਆਪਾਂ ਗਰਮ ਪਾਣੀ ਕਰਨਾ, ਠੰਡਾ ਪਾਣੀ ਆਪਾਂ ਨਹੀਂ ਪਾਉਣਾ।
ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਮੀਡੀਅਮ ਗੈਸ ਤੇ ਪਕਾਉਂਗੀ ਮੈਂ ਇਹਨੂੰ ਪੰਜ ਮਿੰਟ ਇਹਨੂੰ ਫੇਰ ਰੱਖੂੰਗੀ, ਤਾਂ ਕਿ ਇਹਦਾ ਜਿਹੜਾ ਕਲਰ ਹੈਗਾ ਆ, ਘਿਓ ਹੈਗਾ ਆ, ਤਾਂ ਸੋਹਣਾ ਜਿਹਾ ਉੱਪਰ ਉੱਪਰ ਆਵੇ। ਆਪਾਂ ਹੁਣ ਇਹਨੂੰ ਢੱਕ ਦਿਆਂਗੇ ਫੇਰ। ਉਸ ਤੋਂ ਬਾਅਦ ਮੈਂ ਦੇਖੂਗੀ ਇਹ ਕਿੰਨਾ ਕੁ ਹੈਗਾ, ਇਹ 'ਚ ਕਿੰਨਾ ਪਾਣੀ ਹੋਰ ਪਾਉਣਾ ਪੈਣਾ, ਆਪਾਂ ਪਤਲੀ ਬਣਾਉਣੀ ਹੈ ਜਾਂ ਆਪਾਂ ਥਿੱਕ ਰੱਖਣੀ ਆ। ਆਪਾਂ ਵੇਟ ਕਰਦੇ ਹੁਣ ਇਹਦੀ ਦੋ ਦੋ ਤਿੰਨ ਮਿੰਟ ਲਈ। ਚਲੋ ਆਪਾਂ ਲਓ ਜੀ, ਦੇਖੋ ਜੀ ਕਿੰਨੀ ਸੋਹਣੀ ਬਣ ਕੇ ਆ ਗਈ ਸਬਜ਼ੀ। ਥੋੜੀ ਜਿਹੀ ਮੈਂ ਪਤਲੀ ਕੀਤੀ ਆ ਤੇ ਥੋੜਾ ਮੈਂ ਪਾਣੀ ਐਕਸਟਰਾ ਪਾਇਆ ਸੀ ਇਹਦੇ ਵਿੱਚ, ਤੇ ਮੈਂ ਕਿਸੇ ਬਾਹਲੀ ਥਿੱਕ ਹੋ ਜਾਣੀ ਹੈ, ਤੇ ਜੇ ਕਿਸੇ ਨੇ ਜਿਵੇਂ ਵੀ ਚੌਲਾਂ ਨਾਲ ਖਾਣੀ ਹੈ ਜਾਂ ਰੋਟੀ ਨਾਲ ਖਾਣੀ, ਜਾਂ ਕਹਿੰਦੇ ਨੇ ਇਹੋ ਜਿਹੀ ਸਬਜ਼ੀ ਦੇਖ ਕੇ ਤਾਂ ਜੀਅ ਨਹੀਂ ਕਰਦਾ ਕਿ ਤੁਸੀਂ ਰੋਟੀ ਖਾਣੀ ਹੈ ਕਿ ਤੁਸੀਂ ਚੌਲ ਖਾਣੇ। ਇਹ ਤਾਂ ਹੁੰਦਾ ਵੀ ਕੌਲੀ ਭਰ ਕੇ ਇਦਾਂ ਹੀ ਖਾਈਏ। ਤੇ ਹਾਂ, ਦੇਖੋ ਜੀ ਕਿੰਨੀ ਸੋਹਣੀ ਬਣ ਗਈ। ਹੁਣ ਇਹਦੇ ਵਿੱਚ ਮੈਂ ਬਣਾਈ ਹੈ ਸਿੰਪਲ ਹੈਲਥੀ ਵੇ ਨਾਲ, ਜਿਵੇਂ ਕਹਿੰਦੀ ਆਪਾਂ ਇਹਦੇ 'ਚ ਇਕੱਲਾ ਦੇਸੀ ਘਿਓ ਯੂਜ਼ ਕੀਤਾ ਹੈ ਤੇ ਬਾਕੀ ਆਪਾਂ ਪਨੀਰ ਵੀ ਹੈਲਥੀ ਹੈ ਨਾ, ਤੇ ਤਾਂ ਪਿਆਜ਼ ਵਗੈਰਾ ਕੁਛ ਕੋਈ ਇਹੋ ਜਿਹੀ ਆਪਾਂ ਚੀਜ਼ ਇਹਦੇ ਵਿੱਚ ਐਡ ਨਹੀਂ ਕੀਤੀ। ਪਰ ਜੇ ਤੁਸੀਂ ਇਹਨੂੰ ਹੋਰ ਇਹਨੂੰ ਹੋਰ ਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਡਬਲ ਕਰੀਮ। ਜਦੋਂ ਬਣ ਗਈ, ਬਣ ਕੇ ਤਿਆਰ ਹੋ ਗਈ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਲਾਈਕ ਕਰਿਓ, ਤੇ ਮੈਂ ਨੈਕਸਟ ਰੈਸਪੀ ਡਿਫਰੈਂਟ ਕੋਈ ਹੋਰ ਚੀਜ਼ ਦੀ ਲੈ ਕੇ ਆਉਂ ਵਧੀਆ ਜੀ, ਈਜ਼ੀ ਜਿਹੇ ਤਰੀਕੇ ਨਾਲ। ਜਿਵੇਂ ਹੁਣ ਆਹ ਇਹਦੇ ਵਿੱਚ ਆਪਾਂ ਕੋਈ ਕੋਈ ਇਹੋ ਚੀਜ਼ ਨਹੀਂ ਪਾਈ ਅਨਹੈਲਥੀ, ਸਭ ਇਹ ਚੀਜ਼ਾਂ ਆਪਾਂ ਹੈਲਥੀ ਪਾਈਆਂ। ਦੇਸੀ ਘਿਓ ਸਭ ਤੋਂ ਵੱਧ ਹੈਲਥੀ ਆ। ਤੇ ਜੇ ਤੁਸੀਂ ਇਹਦੇ ਵਿੱਚ ਹਾਂ ਹੋਟਲਾਂ ਵਾਂਗਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਡਬਲ ਕਰੀਮ ਪਾ ਕੇ ਪਾ ਸਕਦੇ ਹੋ ਡਬਲ ਕਰੀਮ, ਤੇ ਨਹੀਂ ਤਾਂ ਮੈਨੂੰ ਲੱਗਦਾ ਲੋੜ ਹੀ ਨਹੀਂ ਡਬਲ ਕਰੀਮ ਪਾਉਣ ਦੀ, ਇੰਨੀ ਸਵਾਦ ਤੇ ਇੰਨੀ ਟੇਸਟੀ ਹੈ ਇਹ, ਤੇ ਇਹੀ ਸਭ ਤੋਂ ਵਧੀਆ ਆ। ਤੇ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ।